ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹੋਏ ਆ ਬਾਈ ਆਪਾਂ, ਤੇ ਮੰਡੀ ਦੇ ਵਿੱਚ ਅੱਜ ਬਾਈ ਜਨਵਰੀ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰਾਂਗੇ। ਅੱਜ ਦੇ ਜਿਹੜੇ ਭਾਅ ਮੰਡੀ ਦੇ ਵਿੱਚ ਉਹ ਤਿੰਨ ਚਾਰ ਰੁਪਏ ਤੋਂ ਗਿਆਰਾਂ ਰੁਪਏ ਤੱਕ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਵੀਰੋ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ। ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਅੱਜ ਉਹ ਕੀ ਭਾਅ ਵਿਕਿਆ। ਤਾਂ ਮੰਡੀ 'ਚ ਅੱਜ ਦਾ ਜਿਹੜਾ ਕਿੰਨੂ ਹੈ ਉਹ ਗਿਆਰਾਂ ਰੁਪਏ ਤੱਕ ਵਧੀਆ ਕੁਆਲਿਟੀ, ਜ਼ਿਆਦਾਤਰ ਕਿੰਨੂ ਸੱਤ ਅੱਠ ਰੁਪਏ ਤੋਂ ਦਸ ਰੁਪਏ ਤੱਕ ਵਿਕਿਆ ਤੇ ਜਿਹੜਾ ਜਮਾਂ ਮਾੜਾ ਕਿੰਨੂ ਹੈ ਉਹ ਤਿੰਨ ਚਾਰ ਰੁਪਏ ਵੀ ਜਿਹੜਾ ਮੰਡੀ ਦੇ ਵਿੱਚ ਵਿਕਿਆ। ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਬੋਹਰ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਤੁਹਾਨੂੰ ਪਤਾ ਹੀ ਹੈ ਕਿ ਠੰਡ ਹੈ ਜਿਹੜੀ ਉਹਦੇ ਕਰਕੇ ਕਿਤੇ ਨਾ ਕਿਤੇ ਰੇਟ ਤੇ ਅਸਰ ਹੈ, ਮਾਰ ਹੈ ਉਹ ਪਈ ਹੋਈ ਹੈ। ਪਹਿਲਾਂ ਜਿੱਥੇ ਵੀਹ ਰੁਪਏ ਤੱਕ ਵੀ ਕਿੰਨੂ ਵਿਕਦਾ ਰਿਹਾ, ਹੁਣ ਉਹ ਵਧੀਆ ਕੁਆਲਿਟੀ ਜਿਹੜੀ ਉਹ ਗਿਆਰਾਂ ਰੁਪਏ ਤੱਕ, ਕੁਝ ਦਿਨ ਬਾਰਾਂ ਰੁਪਏ ਵੀ ਵਿਕਿਆ, ਤਾਂ ਉਸ ਭਾਅ ਜਿਹੜਾ ਕਿੰਨੂ ਹੈ ਉਹ ਵਿਕ ਰਿਹਾ ਮੰਡੀ ਦੇ ਵਿੱਚ। ਇਸ ਤੋਂ ਇਲਾਵਾ ਬਾਹਰਲੀਆਂ ਮੰਡੀਆਂ ਦੇ ਵਿੱਚ ਵੀ ਸ਼ਿਮਲੇ ਸਭ ਤੋਂ ਵੱਧ ਭਾਅ ਜਿਹੜਾ ਕਿੰਨੂ ਦਾ ਉਹ ਚਾਲੀ ਤੋਂ ਪੰਤਾਲੀ ਰੁਪਏ ਤੱਕ ਵਿਕ ਰਿਹਾ। ਬਾਕੀ ਸਾਰੇ ਥਾਵਾਂ ਤੇ ਵੀਹ ਰੁਪਏ, ਪੰਦਰਾਂ ਰੁਪਏ ਤੋਂ ਲੈ ਕੇ ਪੱਚੀ ਰੁਪਏ, ਤੀਹ ਰੁਪਏ ਤੱਕ ਕਿੰਨੂ ਹੈ ਜਿਹੜਾ ਹੋਰ ਮੰਡੀਆਂ ਪੰਜਾਬ ਦੀਆਂ ਹੋਣ ਭਾਵੇਂ ਉਹ ਬਾਹਰਲੇ ਸੂਬਿਆਂ ਦੀਆਂ ਹੋਣ, ਉਸ ਭਾਅ ਜਿਹੜਾ ਕਿੰਨੂ ਹੈ ਉਹ ਵਿਕ ਰਿਹਾ। ਅਬੋਹਰ ਕਿੰਨੂ ਮੰਡੀ ਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੇ ਅੱਜ ਦੇ ਭਾਅ ਬਾਈ ਜਨਵਰੀ ਦੇ ਸਾਂਝੇ ਕਰ ਰਹੇ ਹਾਂ ਕਿ ਅੱਜ ਜਿਹੜਾ ਕਿੰਨੂ ਹੈ ਉਹ ਦਸ ਗਿਆਰਾਂ ਰੁਪਏ ਕਿੰਨੂ ਜਿਹੜਾ ਮੰਡੀ ਦੇ ਵਿੱਚ ਵਧੀਆ ਕੁਆਲਿਟੀ ਵਾਲਾ ਵਿਕਿਆ। ਤਾਂ ਠੰਡ ਕਰਕੇ ਅੱਜ ਧੁੱਪ ਜਿਵੇਂ ਨਿਕਲੀ ਹੈ ਥੋੜ੍ਹਾ ਬਹੁਤਾ, ਐਸੇ ਤਰ੍ਹਾਂ ਜੇਕਰ ਮੌਸਮ ਜਿਹੜਾ ਥੋੜ੍ਹਾ ਜਿਹਾ ਖੁੱਲੂਗਾ, ਧੁੱਪਾਂ ਪੈਣਗੀਆਂ, ਤਾਂ ਉਸ ਤੋਂ ਬਾਅਦ ਉਮੀਦ ਜਤਾਈ ਜਾ ਰਹੀ ਹੈ ਕਿ ਕਿੰਨੂ ਦਾ ਭਾਅ ਜਿਹੜਾ ਉਹ ਵਧੇਗਾ। ਫਿਲਹਾਲ ਜਿਹੜਾ ਕਿੰਨੂ ਦਾ ਭਾਅ ਉਹ ਪਿਛਲੇ ਕਈ ਦਿਨਾਂ ਤੋਂ ਹੀ, ਲਗਭਗ ਆਪਾਂ ਵੀਹ ਪੱਚੀ ਦਿਨਾਂ ਤੋਂ ਗੱਲ ਕਰੀਏ ਤਾਂ ਇਹੀ ਭਾਅ ਜਿਹੜਾ ਮੰਡੀ ਦੇ ਵਿੱਚ ਉਹ ਚੱਲ ਰਿਹਾ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ। ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਜਿਹੜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ YouTube ਤੇ ਸਬਸਕ੍ਰਾਈਬ ਕਰ ਲਓ, Facebook ਤੇ ਆਪਣੇ ਚੈਨਲ ਨੂੰ ਫੋਲੋ ਕਰ ਲਓ, ਤਾਂ ਜੋ ਤੁਹਾਡੇ ਤੱਕ ਹਰ ਇੱਕ ਅਪਡੇਟ ਹੈ ਜਿਹੜੀ ਉਹ ਪਹੁੰਚਦੀ ਰਹੇ। ਤਾਂ ਮੰਡੀ 'ਚ ਕਿੰਨੂ ਦੀ ਆਮਦ ਹੈ ਜਿਹੜੀ ਲਗਾਤਾਰ ਜਾਰੀ ਹੈ। ਹਰ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਉਹ ਆਉਂਦੀ ਹੈ। ਪੱਤਾ ਕਟਿੰਗ ਵੀ ਆਉਂਦਾ ਹੈ, ਬਟਨ ਕੱਟ ਵੀ ਆਉਂਦਾ ਹੈ, ਛੋਟਾ ਵੀ ਆਉਂਦਾ, ਹਰਾ ਵੀ ਹਲੇ ਤੱਕ ਥੋੜ੍ਹਾ ਬਹੁਤਾ ਦੇਖੋ ਆ ਰਿਹਾ। ਤਾਂ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹਦਾ ਭਾਅ ਜਿਹੜਾ ਉਹ ਤਿੰਨ ਚਾਰ ਰੁਪਏ ਤੋਂ ਗਿਆਰਾਂ ਰੁਪਏ ਤੱਕ ਅੱਜ ਬਾਈ ਜਨਵਰੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਲਾਈਵ ਦਿਖਾ ਰਹੇ ਹਾਂ। ਤਾਂ ਤੁਸੀਂ ਦੂਰ ਤੱਕ ਵੇਖ ਸਕਦੇ ਹੋ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹ ਆਇਆ ਹੋਇਆ। ਤਾਂ ਵੀਡੀਓ ਸ਼ੇਅਰ ਕਰ ਦਿਓ ਵੀਰੋ, ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਇਸੇ ਕਰਕੇ ਤੁਹਾਡੇ ਨਾਲ ਜਿਹੜੀ ਵੀਡੀਓ ਹੈ ਉਹ ਆਪਾਂ ਸ਼ੇਅਰ ਕਰ ਰਹੇ ਹਾਂ। ਤਾਂ ਜਿੰਨੇ ਵੀ ਵੀਰ ਜੁੜਨ ਉਹ ਵੀਡੀਓ ਸ਼ੇਅਰ ਕਰਨੀ ਨਾ ਭੁੱਲਣ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਜੁੜੇ ਹੈ।